ਹੈ। ਜੀ ਡਾਕਟਰ ਸਾਹਿਬ, ਅੱਜ ਦੇ ਜਿਹੜੇ ਅਹਿਮ ਇਸ਼ੂ ਨੇ ਉਹਨਾਂ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਬੇਸ਼ੱਕ 2 ਦਿਨ ਪਿਛਲੇ ਬਿਜ਼ੀ ਹੋਣ ਕਰਕੇ ਮੈਂ ਕਲੋਜ਼ਲੀ ਮੀਡੀਆ ਤਾਂ ਨਹੀਂ ਮੋਨੀਟਰ ਕਰ ਸਕਿਆ, ਪਰ ਕੁਇਕਲੀ ਜਿੰਨਾ ਕੁ ਮੈਨੂੰ ਏਅਰਪੋਰਟ ਤੇ ਵਕਤ ਮਿਲਿਆ ਜਾਂ ਕੱਲ੍ਹ ਲੇਟ ਨਾਈਟ ਆਵਰਸ ਮੈਂ ਦੇਖੇ, ਉਹਦੇ ਚ ਕੁਝ ਇਸ਼ੂ ਸਨ, ਲੇਕਿਨ ਹੁਣ ਮੈਂ ਦੇਖ ਰਿਹਾ ਵੀ ਸਮਾਂ ਸੀਮਾ ਬਹੁਤਿਆਂ ਨੂੰ ਡਿਸਕਸ ਨਹੀਂ ਕਰਨ ਦੇਗੀ। ਪਰ ਇੱਕ ਇਸ਼ੂ ਜਿਹੜਾ ਮੈਨੂੰ ਹਮੇਸ਼ਾ ਹੀ ਜਦੋਂ khalistan ਦੇ ਕੰਟੈਕਸਟ ਵੀ ਗੱਲ ਹੁੰਦੀ ਹੈ ਪੰਜਾਬ ਦੇ ਹਵਾਲੇ ਨਾਲ, ਤੇ ਮੇਰਾ ਹਮੇਸ਼ਾ ਇਹ ਕਹਿਣਾ ਹੁੰਦਾ ਹੈ ਕਿ ਵੀ Khalistan without water has no meaning. ਸਾਡੇ ਲਈ ਉਹਦਾ ਕੋਈ ਅਰਥ ਨਹੀਂ ਰਹੇਗਾ। ਅਸੀਂ ਇੱਕ ਬੈਰਨ ਲੈਂਡ ਦੇ ਉੱਤੇ ਝੰਡਾ ਨਹੀਂ ਗੱਡਣਾ ਔਰ ਪਾਣੀ ਸਾਡੀ ਲਾਈਫ ਲਾਈਨ ਹੈ। ਔਰ ਜਿਹੜੀ ਸਭ ਤੋਂ ਵੱਡੀ ਲੁੱਟ, ਸਾਡਾ ਕੁਦਰਤੀ ਇੱਕੋ ਇੱਕ ਜਿਹੜਾ ਦੌਲਤ ਹੈ, ਕੋਈ ਸਾਡੇ ਕੋਲ ਸੋਨਾ, ਚਾਂਦੀ, ਹੀਰਾ, ਤੇਲ ਕੁਛ ਨਹੀਂ ਹੈ ਸਾਡੀ ਧਰਤੀ, ਪਰ ਸਾਨੂੰ ਗੁਰੂ ਨੇ ਉਸ ਜਿਸ ਦਾ ਨਾਂ ਹੀ punjab ਬਾਅਦ ਦੇ ਵਿੱਚ ਪਰਸ਼ੀਅਨਸ ਨੇ ਰੱਖਿਆ ਹੈ, ਪੰਜ ਦਰਿਆਵਾਂ ਦੀ ਧਰਤੀ, ਔਰ ਉਹ ਪਾਣੀ ਜਿਹੜਾ ਸਾਡਾ ਵਾਟਰ ਸਾਡੀ ਲਾਈਫ ਹੈ, ਲਾਈਫ ਲਾਈਨ ਹੈ, ਮਨੁੱਖੀ ਜੀਵਨ ਦੇ ਵੀ ਹੁੰਦੀ ਹੈ। ਪਾਣੀ ਦੇ ਨਾਲ ਹੀ ਜਦੋਂ ਅਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਨਾਲ ਗੱਲ ਸ਼ੁਰੂ ਕਰਦੇ ਹਾਂ, ਮਨੁੱਖੀ ਹੋਂਦ ਪਾਣੀ ਦੇ ਨਾਲ ਜੁੜੀ ਹੋਈ ਹੈ ਔਰ ਜਿਹੜੀ ਸਾਰੀ ਉਪਜ ਹੈ ਉਹ ਵੀ ਲਾਈਫ ਦੇ ਨਾਲ ਹੈ।
ਪਾਣੀ ਪੀਤਾ ਮਾਤਾ ਤਤਮਾ।
ਪਹਿਲਾ ਪਾਣੀ ਜਿਉ ਹੈ ਜਿਤ ਹਰਿਆ ਸਭ ਕੋਏ, ਪਹਿਲਾ ਲਾਈਫ ਹੀ ਪਾਣੀ ਹੈ।
ਜੀ
ਜਿੱਥੇ ਵੀ ਕੋਈ ਜਾਂਦਾ ਹੈ, ਚੰਦਰਮਾ, ਮਾਰਸ, ਦੂਜੇ ਪਾਣੀ ਲੱਭਦੇ ਨੇ ਕਿ ਲਾਈਫ ਤਾਂ ਹੀ ਹੋਏਗੀ ਪਾਣੀ। ਸੋ ਸਾਨੂੰ ਸਿਰਫ ਆਪਣੇ ਪੀਣ ਲਈ ਕੁਦਰਤ ਨੇ ਪਾਣੀ ਨਹੀਂ ਦਿੱਤਾ, ਉਸ ਧਰਤੀ ਨੂੰ ਇਸ ਕਦਰ ਉਪਜਾਊ ਬਣਾਇਆ ਕਿ ਹਮੇਸ਼ਾ ਹੀ ਉਹ ਜਿਹੜੀ ਜਦੋਂ ਬ੍ਰਿਟਿਸ਼ ਜ਼ਮਾਨੇ 'ਚ ਵੀ, ਉਸ ਤੋਂ ਪਹਿਲਾਂ ਵੀ ਇੱਕ ਜ਼ਮਾਨਾ ਸੀ ਅਕਾਲ ਪੈਂਦੇ ਸੀ, ਲੇਕਿਨ ਜਦੋਂ ਬ੍ਰਿਟਿਸ਼ਰਸ ਨੇ ਨਹਿਰੀ ਸਿਸਟਮ ਸ਼ੁਰੂ ਕੀਤਾ ਔਰ ਦੂਜੇ ਪਾਣੀ ਦੀ ਪ੍ਰੀਜ਼ਰਵੇਸ਼ਨ ਦੀ ਗੱਲ ਹੋਈ, ਫਿਰ ਡੈਮਾਂ ਦਾ ਕਨਸੈਪਟ ਆਇਆ ਔਰ 47 ਦੀ ਵੰਡ ਵੇਲੇ ਇਹ ਭਾਖੜਾ ਪ੍ਰੋਜੈਕਟ ਜਿਹੜਾ ਆਲਰੇਡੀ ਸਰਵੇ ਅੰਗਰੇਜ਼ਾਂ ਨੇ ਕਰਵਾਏ ਹੋਏ ਸੀ।
ਜੀ
ਫਿਰ ਇੰਡਸ ਵਾਟਰ ਟ੍ਰੀਟੀ 1960 ਦੇ ਵਿੱਚ ਜਿਹੜੀ ਹੈ ਹੁੰਦੀ ਹੈ ਔਰ ਉਸ ਦੇ ਥੱਲੇ ਜਿਹੜਾ ਮੁੱਖ ਤੌਰ ਦੇ ਉੱਤੇ ਜਿਹੜੇ ਤਿੰਨ ਦਰਿਆ ਨੇ, ਸਤਲੁਜ, ਬਿਆਸ ਔਰ ਰਾਵੀ, ਇਹ ਪੰਜਾਬ ਦੇ ਦਰਿਆ ਮੰਨੇ ਗਏ ਔਰ ਚਨਾਬ, ਜਿਹਲਮ ਔਰ ਇੰਡਸ ਇਹ ਪਾਕਿਸਤਾਨ ਨੂੰ ਮਿਲੇ। ਪਰ ਜਿਸ ਤਰੀਕੇ ਨਾਲ ਪੰਜਾਬ ਦੇ ਦਰਿਆਈ ਪਾਣੀ ਦੀ ਲੁੱਟ ਕੀਤੀ ਗਈ, ਸਭ ਤੋਂ ਪਹਿਲੀ ਲੁੱਟ ਕੈਰੋਂ ਦੇ ਜ਼ਮਾਨੇ 'ਚ ਹੀ 1956 ਦੇ ਵਿੱਚ ਇੱਕ ਰਾਜਸਥਾਨ ਨੂੰ ਜਿਹੜਾ ਹੈ ਉਹ ਪਾਣੀ ਦੇਣ ਦਾ ਇਕਰਾਰਨਾਮਾ, ਜਿਹਦੇ ਥੱਲੇ ਕੋਈ ਉਸ ਤੋਂ ਪਹਿਲਾਂ ਪਟਿਆਲਾ ਜਾਂ ਬੀਕਾਨੇਰ ਨਹਿਰ ਜਾਂਦੀ ਸੀ, ਲੇਕਿਨ ਉਹਦਾ ਪਾਣੀ ਜਿਹੜਾ ਹੈ ਉਸ ਦੀ ਕੀਮਤ ਉਹ ਅਦਾ ਕਰਦੇ ਸੀ ਔਰ ਖਜ਼ਾਨੇ 'ਚ ਜਮ੍ਹਾਂ ਹੁੰਦੀ ਸੀ। ਹੁਣ ਉਹ ਬਜ਼ੁਰਗ ਚੜ੍ਹਾਈ ਕਰ ਗਏ ਨੇ, ਪ੍ਰੀਤਮ ਸਿੰਘ ਕੁੰਮੇਦਾਨ ਉਹਨਾਂ ਦਾ ਨਾਂ ਸੀ।
ਜੀ
ਉਹਨਾਂ ਦੀ ਬੜੀ ਲੰਬੀ ਚੌੜੀ ਰਿਸਰਚ ਸੀ ਕਿ ਵੀ ਜਦੋਂ ਦਾ ਸਾਡਾ ਪਾਣੀ ਲੁੱਟਿਆ ਜਾ ਰਿਹਾ ਹੈ, ਜੇ ਅਸੀਂ ਇੰਟਰਨੈਸ਼ਨਲ ਜਿਹੜਾ ਮਾਰਕੀਟ ਦੇ ਵਿੱਚ ਪ੍ਰਾਈਸ ਉਹ ਲਾਈਏ ਤੇ ਕਿੰਨੇ ਹਜ਼ਾਰ ਬਿਲੀਅਨ ਡਾਲਰ ਇੰਡੀਅਨ ਸਟੇਟ ਉਹ ਕਰਦੀ ਹੈ ਪੰਜਾਬ ਨੂੰ, ਜਿਹੜਾ ਪੰਜਾਬ ਦਾ ਪਾਣੀ ਇਹਨਾਂ ਨੇ ਲੁੱਟਿਆ। ਲੇਕਿਨ ਇਹ ਲੁੱਟ ਸਿਰਫ 1956 ਦੇ ਉਸ ਰਾਜਸਥਾਨ ਤੱਕ ਨਹੀਂ ਰਹੀ।
ਅਸੀਂ ਦੇਖਦੇ ਹਾਂ ਫਿਰ ਕਿਸ ਤਰੀਕੇ ਨਾਲ ਜਦੋਂ 1966 ਦੇ ਵਿੱਚ, 1966 ਦੇ ਵਿੱਚ punjab ਰੀਆਰਗੇਨਾਈਜੇਸ਼ਨ ਐਕਟ ਦੇ ਥੱਲੇ ਹਰਿਆਣਾ ਔਰ ਹਿਮਾਚਲ ਬਣਾਏ ਗਏ, punjab ਨੂੰ ਤਾਂ ਉਹਨਾਂ ਨੇ ਲੂਲਾ ਲੰਗੜਾ ਬਣਾਇਆ, ਤੇ ਕਿਵੇਂ ਫਿਰ punjab ਦੇ ਦਰਿਆਵਾਂ ਦੀ ਫਰਦਰ ਲੁੱਟ ਕਰਦੇ ਆ। ਰਾਈਪੇਰੀਅਨ ਜਿਹੜਾ ਦੁਨੀਆ ਦੇ ਵਿੱਚ ਦਰਿਆਵਾਂ ਦੇ ਹਵਾਲੇ ਨਾਲ ਇੰਟਰਨੈਸ਼ਨਲ ਰਾਈਪੇਰੀਅਨ ਲਾਅ ਹੈ, ਔਰ ਰਾਈਪੇਰੀਅਨ ਦਾ ਮਤਲਬ ਹੁੰਦਾ ਕੰਢੇ ਤੇ, ਔਰ ਇਸ ਲਾਅ ਦੀ ਸਪਿਰਿਟ ਇਹ ਹੈ ਵੀ ਜਦੋਂ ਹੜ੍ਹ ਆਉਂਦੇ ਨੇ, ਤਬਾਹੀਆਂ ਹੁੰਦੀਆਂ, ਤੇ ਜਿਹੜੇ ਦਰਿਆਵਾਂ ਦੇ ਕੰਢੇ ਵਸਣ ਵਾਲੇ ਨੇ ਉਹੀ ਸਫਰ ਕਰਦੇ ਨੇ, ਇਸ ਲਈ ਉਹਨਾਂ ਦੇ ਉੱਤੇ ਉਹਨਾਂ ਦਾ ਹੱਕ ਹੈ, ਇੱਕ ਬ੍ਰੌਡਰ ਕਨਸੈਪਟ ਹੈ।
ਜੀ।
ਲੇਕਿਨ ਪਹਿਲਾਂ ਰਾਜਸਥਾਨ ਨੂੰ ਪਾਣੀ ਦੇਣਾ, ਰਾਈਪੇਰੀਅਨ ਲਾਅ ਦੀਆਂ ਧੱਜੀਆਂ ਉਡਾਣੀਆਂ ਸੀ, ਫਿਰ ਹਰਿਆਣੇ ਨੂੰ। ਹੁਣ ਹਰਿਆਣਾ ਸਤਲੁਜ, ਬਿਆਸ, ਰਾਵੀ ਦਾ ਪਾਣੀ ਤਾਂ ਲੈ ਰਿਹਾ, ਲੇਕਿਨ ਜਿਹੜੀ ਜਮਨਾ ਹਰਿਆਣੇ ਚੋਂ ਲੰਘਦੀ ਹੈ ਉਹਦਾ ਪਾਣੀ punjab ਨੂੰ ਨਹੀਂ ਮਿਲਦਾ। ਜੇ ਤੁਸੀਂ ਇਹ ਆਰਗੂਮੈਂਟ ਲਓ ਜੀ ਕਿਉਂਕਿ ਹਰਿਆਣਾ 66 ਤੋਂ ਪਹਿਲਾਂ punjab ਦਾ ਹਿੱਸਾ ਸੀ, ਇਸ ਲਈ ਉਹਨੂੰ ਪਾਣੀ ਮਿਲਣਾ ਚਾਹੀਦਾ। ਫਿਰ ਉਸ punjab ਦੇ ਵਿੱਚ ਜਿਹੜਾ 66 ਤੋਂ ਪਹਿਲਾਂ ਸੀ ਜਮਨਾ ਵਗਦੀ ਸੀ, ਫਿਰ ਜਮਨਾ ਦਾ ਪਾਣੀ punjab ਨੂੰ ਦਿਓ। ਲੇਕਿਨ ਆਰਟੀਕਲ 78 78 ਜਿਹੜਾ ਸੀ punjab ਰੀਆਰਗੇਨਾਈਜੇਸ਼ਨ ਐਕਟ ਦਾ, ਉਹ punjab ਦੀ ਉਹਨਾਂ ਨੇ ਫਰਦਰ ਪਾਣੀਆਂ ਦੀ ਲੁੱਟ ਦੇ ਉੱਤੇ ਮੋਹਰ ਲਾਈ। ਫਿਰ ਇੰਦਰਾ ਗਾਂਧੀ ਨੇ ਇੱਕ ਹੋਰ ਅਵਾਰਡ ਦਿੱਤਾ ਸਤਲੁਜ ਯਮਨਾ ਲਿੰਕ ਨਹਿਰ, ਕਿ ਜੀ ਇਹ ਜਿਹੜਾ ਹੁਣ ਇਹਨਾਂ ਦਾ ਬੀਜੇਪੀ ਦਾ ਵੀ ਪ੍ਰੋਜੈਕਟ ਹੈ ਇੰਟਰਲਿੰਕਿੰਗ ਆਫ ਰਿਵਰਸ, ਕਿ ਸਤਲੁਜ ਦਾ ਪਾਣੀ ਪਾਓ ਜੀ। ਉਹ ਗੱਲ ਜਿਹੜੀ ਹੈ ਕੁਦਰਤੀ ਜੁਝਾਰੂ ਲਹਿਰ ਨੇ ਦੋ ਇੰਜੀਨੀਅਰਸ ਜਿਹੜੇ ਸੀ ਉਹਨਾਂ ਨੂੰ ਸਜ਼ਾ ਦਿੱਤੀ, ਉਹ ਪ੍ਰੋਜੈਕਟ ਰੁਕ ਗਏ। ਪਰ ਹਰਿਆਣਾ ਨੇ ਆਪਣੀ ਹਾਂਸੀ ਬੁਟਾਣਾ ਨਹਿਰ ਬਣਾ ਲਈ, ਭਾਖੜਾ ਮੇਨ ਲਾਈਨ ਜਿੱਧਰ punjab ਚੋਂ ਹਰਿਆਣੇ 'ਚ ਟੱਚ ਕਰਦੀ ਹੈ ਉੱਥੋਂ ਤੱਕ ਜਾ ਕੇ ਹੁਣ ਉਹ ਤਿਆਰ ਬੈਠੇ ਨੇ ਕਿ ਕਦੋਂ ਉਹਦਾ ਕਨੈਕਸ਼ਨ ਮਿਲੇ ਔਰ ਇਹ ਸਾਰਾ ਹੋਏ। ਔਰ ਉਧਰੋਂ ਸੁਪਰੀਮ ਕੋਰਟ ਨੇ ਆਰਡਰ ਚਾੜ੍ਹ ਦਿੱਤਾ ਬਾਦਲ ਦੇ ਵੇਲੇ ਹੀ, ਔਰ ਅਮਰਿੰਦਰ ਦੇ ਵੇਲੇ ਤੱਕ ਪਹੁੰਚਦੇ ਉਹਦੀ ਡੈਡਲਾਈਨ ਮੁਕਾ ਦਿੱਤੀ ਕਿ ਵੀ ਇੰਨੀ ਡੇਟ ਤੱਕ ਜਿਹੜੀ ਹੈ 2003 ਤੱਕ ਕੋਈ 2004 ਦਾ ਕੋਈ ਐਂਡ ਸੀ ਕਿ punjab ਜਿਹੜਾ ਹੈ ਸਤਲੁਜ ਯਮਨਾ ਲਿੰਕ ਨਹਿਰ ਬਣਾ ਕੇ ਦੇਵੇ ਹਰਿਆਣੇ ਨੂੰ।
ਜੀ,
ਹੁਣ ਜਦੋਂ ਅਸੀਂ ਲੌਂਗੋਵਾਲ ਸਮਝੌਤਾ ਜਾਂ ਕਿਵੇਂ ਸਰੈਂਡਰ ਸੀ ਉਹਦੀ ਗੱਲ ਕਰਦੇ ਹਾਂ, ਰਾਜੀਵ ਲੌਂਗੋਵਾਲ ਅਕੋਰਡ ਦੀ, ਤੇ ਉਹਦੀ ਇੱਕ ਮੱਦ ਸੀ ਕਿ punjab ਸਤਲੁਜ ਯਮਨਾ ਲਿੰਕ ਨਹਿਰ ਬਣਾ ਕੇ ਦੇਗਾ। ਹੁਣ ਉਹ ਇੱਕ ਐਸੀ ਸਿਚੁਏਸ਼ਨ ਬਣ ਗਈ ਕਿ ਵੀ ਉਹਦੇ ਥੱਲੇ ਜੇ ਸੁਪਰੀਮ ਕੋਰਟ ਦਾ ਆਰਡਰ ਨਾ ਮੰਨਿਆ ਜਾਂਦਾ, ਉਹਨਾਂ ਫੌਜ ਸੱਦ ਕੇ ਬਣਾ ਦੇਣੀ ਸੀ ਸੈਂਟਰ ਨੇ।
ਜੀ।
ਔਰ ਅਮਰਿੰਦਰ ਸਿੰਘ, ਭਾਵੇਂ ਅਸੀਂ ਉਹਦੇ ਜਿੰਨੇ ਮਰਜ਼ੀ ਕ੍ਰਿਟਿਕ ਹੈ for different reasons and rightly so, ਪਰ ਇੱਕ ਗੱਲ ਜਿਹੜੀ ਉਹਨੇ ਕੀਤੀ ਚੀਫ ਮਿਨਿਸਟਰ ਹੁੰਦਿਆਂ ਔਰ ਅਸੈਂਬਲੀ ਤੋਂ ਯੂਨੈਨਿਮਸਲੀ ਪਾਸ ਕਰਵਾਇਆ, ਉਹ ਸੀ Termination of Water Agreements Act 2004। ਔਰ ਇਸ ਐਕਟ ਦੇ ਥੱਲੇ ਜਿਹੜਾ ਹੈ ਇਹ ਤਾਂ ਸੀ ਵੀ ਜਿੰਨਾ ਐਗਜ਼ਿਸਟਿੰਗ ਪਾਣੀ ਜਾ ਰਿਹਾ ਹਰਿਆਣਾ ਰਾਜਸਥਾਨ ਨੂੰ, ਹਾਲਾਂ ਉਹਦੇ ਉਸੇ ਹੀ Termination of Water Agreements Act ਦਾ ਇੱਕ ਕਲੌਜ਼ ਸੀ ਕਿ ਉਹ ਜਾਂਦਾ ਰਹੇਗਾ, ਤੇ ਅੱਗੋਂ ਤੋਂ ਨਹੀਂ ਜਾਏਗਾ ਕਿਉਂਕਿ ਸਾਡੇ ਕੋਲ ਪਾਣੀ ਨਹੀਂ ਹੈ।
ਜੀ।
ਹਾਲਾਂਕਿ ਅਕਾਲੀਆਂ ਨੇ ਜਦੋਂ ਬਾਅਦ ਦੇ ਵਿੱਚ ਆਪਣਾ ਮੈਨੀਫੈਸਟੋ ਜਾਰੀ ਕੀਤਾ, ਉਹਨਾਂ ਨੇ ਕਿਹਾ ਜੀ ਅਸੀਂ ਜਿਹੜੀ ਉਹਦਾ ਮੱਧ ਹੈ ਕਿ ਜਿਹੜਾ ਜਾਂਦਾ ਹੈ ਪਾਣੀ ਜਾਂਦਾ ਰਹੇਗਾ, ਇਹਨੂੰ ਵੀ ਅਸੀਂ ਬਦਲਾਂਗੇ। ਹਾਲਾਂਕਿ ਬਾਦਲ ਉਸ ਤੋਂ ਬਾਅਦ ਦੋ ਵਾਰ ਮੁੱਖ ਮੰਤਰੀ ਬਣਿਆ, ਇਹਨਾਂ ਨੂੰ ਫਿਰ ਚੇਤਾ ਨਹੀਂ ਆਇਆ। ਹੁਣ ਉਹਦੇ ਥੱਲੇ ਜਿਸ ਤਰੀਕੇ ਨਾਲ ਅਮਰਿੰਦਰ ਸਿੰਘ ਦੀ ਭੰਡੀ ਕੀਤੀ ਹਰਿਆਣੇ ਨੇ, ਪਾਰਲੀਮੈਂਟ ਨੇ, ਈਵਨ ਕਾਂਗਰਸ ਦੀ ਸੋਨੀਆ ਗਾਂਧੀ, ਦੂਜੇ ਜੇ ਉਹਨਾਂ ਨੂੰ ਵੀ ਲੱਗਾ ਕਿ ਵੀ ਇਹ ਨੇ ਕਰ, ਪਰ ਮੈਂ ਸਮਝਦਾ ਵੀ ਉਹ ਇਹਦੇ ਪਾਰਟ ਦੇ ਉੱਤੇ ਬਹੁਤ ਬੋਲਡ ਸਟੈਪ ਸੀ ਔਰ ਪਹਿਲੀ ਵਾਰ ਸੀ ਕਿ ਕਿਸਾਨੀ ਦੇ ਹੱਕ ਦੇ ਵਿੱਚ ਇਸ ਕਿਸਮ ਦਾ ਬੋਲਡ ਸਟੈਪ ਲਿਆ। ਲੇਕਿਨ ਇਸ ਦਾ ਫੋਰਨ ਸੈਂਟਰ ਨੇ ਵੀ ਨੋਟਿਸ ਲਿਆ, ਹਰਿਆਣੇ ਨੇ ਲਿਆ, ਰਾਜਸਥਾਨ ਨੇ ਲਿਆ, ਸੈਂਟਰ ਕੋਲ ਗਿਆ, ਸੈਂਟਰ ਨੇ ਫਰਦਰ ਪ੍ਰੈਜ਼ੀਡੈਂਟ ਨੂੰ ਭੇਜ ਦਿੱਤਾ ਫॉर ਫਰਦਰ ਐਡਵਾਈਸ ਔਰ ਉਹ ਸਾਰਾ ਕੇਸ ਸੁਪਰੀਮ ਕੋਰਟ ਦੇ ਕੋਲ ਜਿਹੜਾ ਵਾਪਸ ਆ ਗਿਆ ਕਿ ਜੀ ਇਹ ਦੱਸੋ ਕਿ ਵੀ ਇਹ ਜਿਹੜਾ Termination of Water Agreements Act 2004 ਹੈ, ਇਹ ਐਜ਼ ਪਰ ਕਨਸਟੀਟਿਊਸ਼ਨ ਹੈ ਕਿ ਨਹੀਂ ਹੈ। ਕੀ ਜੇ ਸੁਪਰੀਮ ਕੋਰਟ ਨੇ ਹਦਾਇਤ ਦਿੱਤੀ ਹੋਈ ਸੀ ਵੀ ਨਹਿਰ ਬਣਾਓ, ਉਸ ਤੋਂ ਬਾਅਦ ਕੋਈ ਲੈਜਿਸਲੇਟ ਕਰਨਾ ਇਹ ਕੰਟੈਂਪਟ ਆਫ ਕੋਰਟ ਨਹੀਂ ਹੈ? ਕਿਉਂਕਿ ਇਸ ਕਿਸਮ ਦਾ ਇੱਕ ਫੈਸਲਾ ਜਿਹੜਾ ਹੈ ਸੁਪਰੀਮ ਕੋਰਟ ਦਾ ਇੱਕ ਕੇਸ ਦੇ ਵਿੱਚ ਆਇਆ ਸੀ, RM Lodha ਨੇ ਦਿੱਤਾ ਸੀ, between Tamil Nadu and Kerala over the Mullaperiyar Dam। ਹੁਣ ਇਸ ਸਾਰੇ ਨੂੰ ਆਧਾਰ ਬਣਾ ਕੇ ਹਰਿਆਣੇ ਨੇ ਔਰ ਰਾਜਸਥਾਨ ਨੇ ਸੁਪਰੀਮ ਕੋਰਟ ਦੇ ਵਿੱਚ ਡਿਫਰੈਂਟ ਕੇਸ ਕੀਤੇ ਹੋਏ ਸੀ, ਸੈਂਟਰ ਨੇ ਆਪਣੀ ਰੈਫਰੈਂਸ ਭੇਜੀ ਸੀ। ਸੋ ਹੁਣ ਉਹਨਾਂ ਸਾਰਿਆਂ ਨੂੰ ਕੰਸੋਲੀਡੇਟ ਕਰਕੇ ਜਿਹੜੀ ਖਬਰ ਹੁਣ ਮੈਂ ਕਹਿਣ ਲੱਗਾ ਔਰ ਮੈਂ ਨਹੀਂ ਦੇਖਦਾ ਕਿ ਵੀ ਕਿਸੇ ਸਿੱਖ ਲੀਡਰ ਨੂੰ ਪੰਜਾਬ ਦੇ ਵਿੱਚ ਜਾਂ ਪਾਰਟੀ ਨੂੰ ਫਿਕਰ ਹੈ ਕਿ ਸੁਪਰੀਮ ਕੋਰਟ ਦੇ ਵਿੱਚ, ਔਰ ਇਹ ਖਬਰ ਵੀ ਬੇਸ਼ੱਕ ਟ੍ਰਿਬਿਊਨ ਦੀ ਹੈ, ਬੜੀ ਮਾਈਨਰ ਜਿਹੀ ਥਾਂ ਤੇ ਲੱਗੀ ਹੋਈ, ਪਰ ਇਹਦੇ ਤੇ ਕਿਸੇ ਨੇ ਕੋਈ ਅਜੇ ਤਿਆਰੀ ਨਹੀਂ ਕੀਤੀ ਹੋਈ ਜਾਂ ਕਿਸੇ ਨੂੰ ਫਿਕਰ ਨਹੀਂ ਹੈ ਵੀ ਹੋਣਾ ਕੀ ਹੈ।
ਜੀ।
Supreme Court hearing on validity of Punjab law today। ਹੁਣ ਸੁਪਰੀਮ ਕੋਰਟ ਦਾ ਜਿਹੜਾ ਪੰਜ ਮੈਂਬਰੀ ਬੈਂਚ ਹੈ, ਜਿਸ ਦੇ ਵਿੱਚ ਚੀਫ ਜਸਟਿਸ ਜਸਟਿਸ ਅਨਿਲ ਆਰ ਦਵੇ ਉਹਨੂੰ ਹੈੱਡ ਕਰ ਰਿਹਾ ਹੈ ਔਰ ਉਹਦੇ ਵਿੱਚ justice PC Ghosh, SK Singh, justice AK Goel and Amitava Roy ਸ਼ਾਮਲ ਨੇ। ਉਹਨਾਂ ਨੇ ਅੱਜ ਜਿਹੜੀ ਆ ਉਹ ਹੀਅਰਿੰਗ ਸ਼ੁਰੂ ਕੀਤੀ ਹੈ ਕਿ ਕੀ ਜਿਹੜਾ Termination of Water Agreements Act 2004 ਹੈ, ਉਹ ਸੰਵਿਧਾਨ ਦੇ ਅਨੁਕੂਲ ਹੈ ਕਿ ਨਹੀਂ ਹੈ।
ਜੀ।
ਔਰ ਇਹਦੇ ਥੱਲੇ ਫਿਰ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਮੈਂ ਬਾਕੀ ਵੇਰਵਾ ਦਿੱਤਾ ਹੀ ਹੈ ਕਿ ਵੀ ਕੀ ਕੀ ਰੀਜ਼ਨ ਨੇ ਔਰ ਉਹਦੇ ਜਿਹੜੀਆਂ ਰੈਫਰੈਂਸ ਨੇ ਕਿ ਸੁਪਰੀਮ ਕੋਰਟ ਪਹਿਲਾਂ ਤਾਂ ਇਹ ਦੇਖੇਗਾ ਕਿ 2004 ਦਾ ਐਕਟ ਜਿਹੜਾ ਹੈ, ਉਹ ਸੈਕਸ਼ਨ 78 ਆਫ Punjab ਰੀਆਰਗੇਨਾਈਜੇਸ਼ਨ ਐਕਟ, ਜਿਹਦੇ ਥੱਲੇ ਹਰਿਆਣਾ, ਹਿਮਾਚਲ, ਰਾਜਸਥਾਨ, ਦਿੱਲੀ ਨੂੰ ਪਾਣੀ ਦਿੱਤਾ ਜਾਣਾ ਹੈ, ਉਹਦੇ ਮੁਤਾਬਕ ਹੈ ਕਿ ਨਹੀਂ। ਫਿਰ ਉਹਨਾਂ ਨੇ ਕਿਹਾ ਕਿ ਵੀ ਇਹ ਇਸੇ ਹੀ ਸੈਕਸ਼ਨ 78 ਦੇ ਥੱਲੇ ਸੈਂਟਰ ਨੇ 24 ਮਾਰਚ 1976 ਨੂੰ ਜਿਹੜਾ ਪੰਜਾਬ ਹਰਿਆਣੇ ਨੂੰ ਪਾਣੀ ਦੇ ਸ਼ੇਅਰ ਅਲਾਟ ਕੀਤੇ ਸੀ, ਕਿਉਂਕਿ ਉਦੋਂ ਰਫਲੀ ਅੰਦਾਜ਼ਾ ਇਹ ਸੀ, ਔਰ ਇਹ ਜਦੋਂ ਅਸੀਂ ਤਿੰਨ ਦਰਿਆਵਾਂ ਦੇ ਪਾਣੀਆਂ ਦੀ ਗੱਲ ਕਰਦੇ ਹਾਂ, ਉਦੋਂ ਪਾਣੀ ਨੂੰ ਮੈਸ਼ਰ ਕੀਤਾ ਜਾਂਦਾ ਹੈ ਤੇ ਉਹਦੀ ਜਿਹੜੀ ਉਹਦਾ ਸਟੈਂਡਰਡ ਹੈ ਮਿਲੀਅਨ ਏਕੜ ਫੀਟ।
ਜੀ।
ਸੋ ਰਫਲੀ ਜਿਹੜਾ ਅੰਦਾਜ਼ਾ ਸੀ 1976 'ਚ, ਕਿਉਂਕਿ ਪਾਣੀ ਦਾ ਫਲੋ ਵਧਦਾ ਘਟਦਾ ਰਹਿੰਦਾ ਹੈ, ਕਿ punjab ਦੇ ਤਿੰਨ ਦਰਿਆਵਾਂ 'ਚ ਸਤਲੁਜ, ਬਿਆਸ, ਰਾਵੀ 16.5 ਮਿਲੀਅਨ ਏਕੜ ਫੁੱਟ ਪਾਣੀ ਹੁੰਦਾ ਹੈ ਸਾਲ 'ਚ।
ਜੀ
ਹੁਣ ਉਹ ਜਿਹੜਾ 16.5 ਮਿਲੀਅਨ ਏਕੜ ਫੁੱਟ ਪਾਣੀ ਹੈ, ਉਹਦੇ ਚੋਂ 8.5 ਮਿਲੀਅਨ ਏਕੜ ਫੁੱਟ ਪਾਣੀ ਤਾਂ ਰਾਜਸਥਾਨ ਨੂੰ ਜਾ ਰਿਹਾ, ਅੱਧੇ ਤੋਂ ਜ਼ਿਆਦਾ। ਜਿਸ ਰਾਜਸਥਾਨ ਦਾ ਕੋਈ ਲਾਗਾ ਦੇਗਾ ਨਹੀਂ, ਨਾ ਸਤਲੁਜ ਉਹਦੇ ਚੋਂ ਵਗਦਾ ਹੈ, ਨਾ ਬਿਆਸ ਵਗਦਾ ਹੈ, ਨਾ ਰਾਵੀ ਲੱਗਦੀ ਹੈ ਉਹਨੂੰ, ਲੇਕਿਨ ਅੱਧਿਓਂ ਜ਼ਿਆਦਾ punjab ਦਾ ਪਾਣੀ ਰਾਜਸਥਾਨ ਨੂੰ। ਹੁਣ ਜਿਹੜਾ 8.5 ਮਿਲੀਅਨ ਏਕੜ ਫੁੱਟ ਜਾ ਕੇ 8 ਮਿਲੀਅਨ ਏਕੜ ਫੁੱਟ ਬਚਿਆ, ਉਹਦੇ ਚੋਂ ਜਿਹੜਾ ਇਹ ਸੈਕਸ਼ਨ 78 ਦੇ ਥੱਲੇ ਔਰ ਉਸ ਤੋਂ ਬਾਅਦ ਜਿਹੜਾ ਅਵਾਰਡ ਇੰਦਰਾ ਗਾਂਧੀ ਨੇ ਬਾਅਦ ਦੇ ਵਿੱਚ ਵੀ ਦਿੱਤਾ 81 ਚ, ਉਹਦੇ ਥੱਲੇ 3.5 ਮਿਲੀਅਨ ਏਕੜ ਫੁੱਟ ਪਾਣੀ ਹਰਿਆਣੇ ਨੂੰ ਜਾ ਰਿਹਾ। ਹੁਣ punjab ਦੇ ਕੋਲ ਆਲਮੋਸਟ ਚੌਥਾ ਹਿੱਸਾ ਪਾਣੀ ਹੈ, 4.5 ਮਿਲੀਅਨ ਏਕੜ ਫੁੱਟ ਪਾਣੀ।
ਜੀ।
ਔਰ ਇਹ ਸਤਲੁਜ ਯਮੁਨਾ ਲਿੰਕ ਨਹਿਰ ਦੇ ਥੱਲੇ ਜਾਂ ਉਹਦਾ ਹੁਣ ਸਬਸਟੀਚਿਊਟ ਇਹਨਾਂ ਨੇ ਹਾਂਸੀ ਬੁਟਾਣਾ ਨਹਿਰ ਬਣਾਈ ਹੈ, ਇਹ ਫਰਦਰ ਉਹਦੀ ਲੁੱਟ ਦੇ ਲਈ ਜਿਹੜਾ ਉਹ ਤਿਆਰੀ ਕਰ ਰਹੇ ਨੇ। ਔਰ ਸੁਪਰੀਮ ਕੋਰਟ ਨੇ ਇਹ ਦੇਖਣਾ ਹੈ ਕਿ ਜੀ punjab ਜਿਹੜਾ ਲਾਅ ਹੈ ਇਹ ਵਾਇਲੇਟ ਤਾਂ ਨਹੀਂ ਕਰਦਾ Inter State Water Disputes Act 1956। ਔਰ ਇਹ ਜਿਹੜਾ 1956 ਚ ਕੈਰੋਂ ਨੇ ਬੇਈਮਾਨੀ ਕੀਤੀ, ਗੱਦਾਰੀ ਕੀਤੀ, ਜਿਸ ਕੈਰੋਂ ਦੇ ਕਈ ਗੁਣ ਗਾਣ ਗਿਆ, ਹਾ ਹਾ ਜੀ ਕੈਰੋਂ ਨੇ ਵਾਹ ਤਰੱਕੀ ਕੀਤੀ, ਇਹ ਅੰਡਰ ਸੈਕਟਰੀ ਲੈਵਲ ਦੇ ਉੱਤੇ ਜਾਂ ਸੈਕਟਰੀ ਲੈਵਲ ਤੇ ਦਸਤਖਤ ਕੀਤੇ ਹੋਏ ਨੇ, ਕਦੇ ਇਹ ਡਿਸਕਸ ਨਹੀਂ ਹੋਇਆ punjab ਦੇ ਉੱਤੇ। ਐਵੇਂ ਨਹੀਂ ਕੈਰੋਂ ਨੂੰ ਖੁੱਲੀ ਛੁੱਟੀ ਦਿੱਤੀ ਵੀ ਤੇਰਾ ਟੱਬਰ ਗੁੰਡਾਗਰਦੀ ਕਰਦੇ ਰਹੇ punjab ਦੇ ਵਿੱਚ। ਇਹ ਪਹਿਲੀ ਲੁੱਟ ਪਾਣੀਆਂ ਦੀ ਕੈਰੋਂ ਤੋਂ ਕਰਵਾਈ। ਔਰ ਫਿਰ ਇਹ ਲਗਾਤਾਰਤਾ ਨਾਲ ਬਾਦਲ ਵੀ ਸਤਲੁਜ ਯਮੁਨਾ ਲਿੰਕ ਨਹਿਰ ਬਣਾਉਣ ਲਈ ਹਰਿਆਣੇ ਤੋਂ 8 ਕਰੋੜ ਕੇ ਕਿੰਨਾ ਇਹਨੇ ਲਿਆ ਸੀ punjab ਦੇ ਲਈ। ਉਸ ਤੋਂ ਬਾਅਦ ਬਰਨਾਲਾ ਜਿਹਨੇ ਲੌਂਗੋਵਾਲ ਦੇ ਨਾਲ ਜਾ ਕੇ ਸੋ ਜਦੋਂ ਤੁਸੀਂ ਗੱਦਾਰਾਂ ਦੀ ਗੱਲ ਕਰਦੇ ਹੋ ਚਾਰ ਚਫੇਰੇ, ਫਿਰ ਇੱਕ ਤੱਕ ਮਹਿਦੂਦ ਨਹੀਂ ਹੈ।
ਜੀ।
ਔਰ ਕੁੱਲ ਮਿਲਾ ਕੇ ਹੁਣ, ਔਰ ਮੇਰੀ ਇਹ ਗਟ ਫੀਲਿੰਗ ਹੈ, ਮੇਬੀ ਮੈਂ ਚਾਹਾਂਗਾ ਕਿ ਮੈਂ ਗਲਤ ਸਾਬਤ ਹੋਵਾਂ, ਕਿ ਇਹ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਹੈ ਇਹ ਅਗੇਂਸਟ ਹੋਏਗਾ punjab ਦੇ। ਇਹ ਕਹੇਗਾ ਕਿ ਵੀ ਇਹ ਜਿਹੜਾ Termination of Water Agreements Act 2004 ਹੈ, ਇਹ ਐਂਟਾਈ ਕਨਸਟੀਟਿਊਸ਼ਨ ਹੈ, ਸੰਵਿਧਾਨ ਦਾ ਵਿਰੋਧ ਹੈ। ਔਰ ਇਹ ਕਹੇਗਾ ਵੀ ਹਰਿਆਣੇ ਨੂੰ ਜੇ ਸਤਲੁਜ ਯਮੁਨਾ ਲਿੰਕ ਨਹਿਰ ਨਹੀਂ ਬਣੀ ਤੇ ਹਾਂਸੀ ਬੁਟਾਣਾ ਨਹਿਰ ਰਾਹੀਂ ਪਾਣੀ ਦਿਓ। ਔਰ punjab ਸਰਕਾਰ ਨੂੰ ਕਹੇਗਾ ਕਿ ਭਾਈ ਇਸ ਗੱਲ ਨੂੰ ਯਕੀਨੀ ਬਣਾਓ ਕਿ ਇਹ ਪਾਣੀ ਡਿਲੀਵਰ ਹੋਏ। ਫਿਰ 2017 ਦੀਆਂ ਅਸੈਂਬਲੀ ਚੋਣਾਂ ਆਉਣਗੀਆਂ, ਆਉਣ ਵਾਲੀਆਂ ਨੇ, ਇਹਨੂੰ ਆਧਾਰ ਬਣਾ ਕੇ ਅਕਾਲੀ ਜਿਹੜੇ ਨੇ ਰੌਲਾ ਪਾਣਗੇ, ਬੇਵਕੂਫ ਜਿਵੇਂ ਅੱਗੇ ਸਿੱਖ ਬਣਦੇ ਨੇ ਇਹਨਾਂ ਦੇ ਹੱਥੋਂ, ਕਿ ਜੀ ਸਾਡੇ ਪਾਣੀ ਦਿੱਲੀ ਦੇ ਤਾਜਦਾਰ ਔਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਉਵੇਂ ਦੀਆਂ ਬਿਆਨਬਾਜ਼ੀਆਂ ਕਰਨਗੇ।
ਜੀ
ਪਾਣੀ ਦਾ ਇਸ਼ੂ ਬਣਾ ਕੇ ਕਿਰਸਾਣੀ ਨੂੰ, ਦੂਜਿਆਂ ਨੂੰ ਲੋੜ ਪਈ ਮੋਰਚਾ ਵੀ ਲਾ ਦੇਣਗੇ ਚੋਣਾਂ ਤੱਕ, ਜਿਵੇਂ ਧਰਮਯੁੱਧ ਮੋਰਚਾ ਲਾ ਕੇ ਫਿਰ ਉਹਦੇ ਚੋਂ ਇਹਨਾਂ ਨੇ ਜਿਹੜਾ ਕਿਵੇਂ ਉਹਨੂੰ ਵੇਚਿਆ।
ਜੀ।
ਸੋ ਕੁੱਲ ਮਿਲਾ ਕੇ ਹੈਰਾਨੀ ਇਹ ਹੈ ਕਿ ਵੀ ਉਹ ਗੀਤ ਤਾਂ ਸਾਡੇ ਗਾਣਗੇ ਕਿ ਵੀ ਤੇਰਾ ਲੁੱਟਿਆ ਹੀ ਸ਼ਹਿਰ ਭੰਬੋਰ ਸੱਸੀਏ ਬੇਖਬਰੇ, ਉਹਦਾ ਫਿਕਰ ਹੈ ਤੁਹਾਡੀ ਲਾਈਫ ਲਾਈਨ ਕੱਟਣ ਨੂੰ ਨੇ, ਔਰ ਕਿਤੇ ਇਹਦੀ ਚਰਚਾ ਨਾ ਹੋਏ, ਜ਼ਿਕਰ ਨਾ ਹੋਏ, ਇਸ ਦੇ ਉੱਤੇ ਕੋਈ ਡਿਸਕਸ਼ਨਸ ਨਾ ਹੋ ਰਹੀਆਂ ਹੋਣ, ਕੌਮ ਲਾਮਬੰਦ ਨਾ ਹੋ ਰਹੀ ਹੋਏ ਕਿ ਇਵੈਂਚੁਅਲੀ ਸਾਡਾ ਜਿਹੜਾ ਰਹਿੰਦਾ ਪਾਣੀ ਹੈ, ਜਿਹੜਾ 4 ਮਿਲੀਅਨ ਏਕੜ ਫੁੱਟ ਤੋਂ ਵੀ ਥੱਲੇ 3.5 ਦੇ ਨੇੜੇ ਹੀ ਸ਼ਾਇਦ ਰਹਿ ਗਿਆ, ਕਿਉਂਕਿ ਚੰਡੀਗੜ੍ਹ ਨੂੰ ਵੀ ਵਾਧੂ ਪਾਣੀ ਦੇ ਰਹੇ ਨੇ, ਵੀ ਉਹ ਵੀ ਲੁੱਟਿਆ ਜਾਣਾ। ਸੋ ਮੈਂ ਮਹਿਸੂਸ ਕਰਦਾ ਵੀ ਇਹ ਜਿਹੜਾ ਸੁਪਰੀਮ ਕੋਰਟ ਦੇ ਜਿੰਨੇ ਕਿ ਜੱਜਾਂ ਦੇ ਮੈਂ ਨਾਂ ਦੇਖੇ ਨੇ, ਔਰ ਜਿਸ ਤਰੀਕੇ ਦੇ ਨਾਲ ਹਰਿਆਣੇ ਦਾ ਜਿਹੜਾ ਐਡਵੋਕੇਟ ਜਨਰਲ ਹੈ ਉਹ ਪਲੀ ਬਣਾ ਰਿਹਾ, ਔਰ ਮੈਨੂੰ ਨਹੀਂ ਲੱਗਦਾ ਵੀ ਈਵਨ punjab ਸਰਕਾਰ ਨੇ ਕੋਈ ਕੰਪੀਟੈਂਟ ਵਕੀਲ, ਕਿਉਂਕਿ ਸਾਰੇ ਸਿਫਾਰਸ਼ੀ ਕਿਸਮ ਦੇ, ਚਮਚੇ ਕਿਸਮ ਦੇ, ਉਹਨਾਂ ਨੂੰ ਵੀ ਦੇ ਜੋ ਦਿੰਦੇ ਹੋਣੇ ਨੇ ਤਨਖਾਹ, ਉਹਦਾ ਵੀ ਕਮਿਸ਼ਨ ਖਾਂਦੇ ਹੋਣੇ ਨੇ।
ਜੀ,
ਸੋ ਮੈਂ ਨਹੀਂ ਦੇਖਿਆ ਹੈ ਵੀ ਕਿਤੇ ਕੋਈ ਬ੍ਰਿਲੀਅੰਟ ਟੀਮ punjab. ਅਦਰਵਾਈਜ਼ ਈਵਨ ਜੇ ਅਕਾਲੀ ਸਿੰਸੀਅਰ ਹੁੰਦੇ, ਭਾਰਤੀ ਸੰਵਿਧਾਨ ਦੇ ਵਿੱਚ ਪਾਣੀ ਜਿਹੜਾ ਹੈ ਸਟੇਟ ਸਬਜੈਕਟ ਹੈ, ਬਜਾਏ ਕਿ ਸੁਪਰੀਮ ਕੋਰਟ ਡਿਸੀਜਨ ਕਰ ਰਿਹਾ ਹੈ ਕਿ ਜੀ Termination of Water Agreements Act ਜਿਹੜਾ ਹੈ ਉਹ Section 78 of Punjab Reorganisation Act ਦੇ ਮੁਤਾਬਕ ਹੈ ਕਿ ਨਹੀਂ। ਜੇ ਇਹ ਸੱਚਮੁੱਚ ਇਮਾਨਦਾਰ ਹੁੰਦੇ ਤੇ ਈਵਨ ਸੁਪਰੀਮ ਕੋਰਟ 'ਚ ਇਸ ਗੱਲ ਨੂੰ ਹੀ ਚੈਲੰਜ ਕੀਤਾ ਹੁੰਦਾ ਕਿ ਜਿਹੜਾ ਸੈਕਸ਼ਨ 78 ਹੈ ਉਹ ਇੰਡੀਅਨ ਕਨਸਟੀਟਿਊਸ਼ਨ ਦੀ ਖਿਲਾਫ ਵਰਜ਼ੀ ਹੈ, ਕਿਉਂਕਿ 78 ਸੈਕਸ਼ਨ ਦੇ ਥੱਲੇ ਹੀ ਇਹਨਾਂ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾ ਕੇ ਪਾਣੀਆਂ ਦਾ ਕੰਟਰੋਲ ਸੈਂਟਰ ਨੇ ਸਾਂਭਿਆ, ਜਦੋਂ ਕਿ ਭਾਰਤੀ ਸੰਵਿਧਾਨ ਦੇ ਵਿੱਚ ਜਿਹੜਾ ਪਾਣੀ ਹੈ ਇਹ ਸਟੇਟਾਂ ਦੀ ਮਲਕੀਅਤ ਹੈ, ਜਿਹਨਾਂ ਸਟੇਟਾਂ 'ਚੋਂ ਦਰਿਆ ਲੰਘਦੇ ਨੇ ਉਹਨਾਂ ਦੀ ਮਲਕੀਅਤ ਹੈ।
ਜੀ
ਔਰ ਪਿਛਲੇ 50 ਤੋਂ ਜ਼ਿਆਦਾ ਸਾਲਾਂ 'ਚ 5 ਵਾਰ ਇਹ ਮੁੱਖ ਮੰਤਰੀ ਬਾਦਲ ਬਣੇ, ਕਿ ਇਹਨਾਂ ਕੋਲ ਕੰਪੀਟੈਂਟ ਲਾਇਰਸ ਨਹੀਂ ਹੈਗੇ ਕਿ ਇਹ ਸੁਪਰੀਮ ਕੋਰਟ 'ਚ ਉਹਨੂੰ ਜਿਹੜਾ ਬਿਮਾਰੀ ਦੀ ਜੜ ਹੈ, ਇਹ Termination of Water Agreements Act ਨੂੰ ਤਾਂ ਇਹ ਬਣਾ ਦੇਣਗੇ ਕਿ ਅਨਕਨਸਟੀਟਿਊਸ਼ਨਲ ਹੈ, ਪਰ ਜੇ ਕਿਸੇ ਸਟੇਜ ਤੇ ਸੈਕਸ਼ਨ 78 ਨੂੰ ਪ੍ਰੋਪਰਲੀ ਚੈਲੰਜ ਕੀਤਾ ਹੁੰਦਾ, ਦਰਬਾਰੇ ਨੇ ਕੀਤਾ ਸੀ ਟੈਂਪਰੇਰੀਲੀ, ਇੰਦਰਾ ਗਾਂਧੀ ਨੇ ਉਹਨੂੰ ਕਿਹਾ ਵੀ ਦੱਸ ਤੂੰ ਅੱਗੇ ਤੋਰਨਾ ਹੈ ਸੁਪਰੀਮ ਕੋਰਟ 'ਚ ਕਿ ਆਪਣੀ ਨੌਕਰੀ ਗਵਾਣੀ ਹੈ, ਚੀਫ ਮਿਨਿਸਟਰੀ ਗਵਾਣੀ ਹੈ।
ਜੀ
ਸੋ ਦਰਬਾਰੇ ਨੇ ਉਹ ਕੇਸ ਵਾਪਸ ਲੈ ਲਿਆ ਸੀ। ਉਸ ਤੋਂ ਬਾਅਦ ਬਾਦਲ ਦੋ ਵਾਰ ਮੁੱਖ ਮੰਤਰੀ ਬਣੇ, ਕਿਉਂ ਨਹੀਂ ਇਹਨਾਂ ਨੇ ਚੈਲੰਜ ਕੀਤਾ? ਪਰ ਮੈਂ ਜਿਹਨੂੰ ਕਹਿੰਦੇ ਆ ਕਿ ਇੱਕ ਬੈਡ ਓਮਨ ਮੈਨੂੰ ਨਜ਼ਰ ਆ ਰਿਹਾ, ਔਰ ਉਹਦੇ ਚੋਂ ਅਕਾਲੀਆਂ ਨੇ ਫਿਰ ਆਪਣਾ ਜਿਹੜਾ ਉਹ ਅਗੇਨ ਘਟੀਆ ਬਿਆਨਬਾਜ਼ੀਆਂ ਦਾ ਸਹਾਰਾ ਲੈਣਾ।
ਜੀ।
ਸੋ ਕੁੱਲ ਮਿਲਾ ਕੇ ਬਾਕੀ ਇਸ਼ੂਜ਼ ਮੈਂ ਹੁਣ ਛੱਡਦਾ, ਮੇਬੀ ਫॉर ਟੁਮਾਰੋ।
ਜੀ ਡਾਕਟਰ ਸਾਹਿਬ, ਟਾਈਮ ਵੀ ਹੋ ਗਿਆ ਜੀ ਡਾਕਟਰ ਸਾਹਿਬ, ਇਸ ਨਾਲ ਨੇ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।